ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਇਆ। ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦੇਖ ਜੀਵਾਂ ਗੁਰ ਤੇਰਾ ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਸੁਣ ਪ੍ਰਭ ਮੇਰੇ ਇਹ ਬੇਨਤੀ, ਸੁਣ ਪ੍ਰਭ ਮੇਰੇ ਇਹ ਬੇਨਤੀ, ਸੁਣ ਪ੍ਰਭ ਮੇਰੇ। ਪੂਰਨ ਗੁਣ ਤਾਸ ਵਿਸਰ ਨਾਹੀ ਪੂਰਨ ਗੁਣ ਤਾਸ। ਦੇਖ ਜੀਵਾਂ ਗੁਰ ਤੇਰਾ ਦਰਸ਼ਨ,
ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ, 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 ਪੂਰਨ ਕਰਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਵੇਂ ਖੁੱਲੇ ਗੁਰਦੁਆਰਾ ਸਾਹਿਬ ਬਾਰੇ ਸਾਡੇ ਸਹਿਯੋਗੀ ਕੁਮਾਰ ਸੰਜੀਵ ਨੇ ਗੁਰੂ ਘਰ ਦੇ ਪ੍ਰਬੰਧਕਾਂ ਦੇ ਨਾਲ ਖਾਸ ਗੱਲਬਾਤ ਕੀਤੀ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਪਿਆਰੀ ਸਾਧ ਸੰਗਤ ਜੀਓ, ਗੁਰਦੁਆਰਾ ਗੁਰੂ ਮਿਲਾਪ ਜਿਹਦੀ ਓਪਨਿੰਗ ਹੋਈ ਹੈ, ਇਹ ਅਸਥਾਨ ਆਪਣੇ ਜਿਹੜੇ ਬੱਚੇ ਨੇ ਉਹਨਾਂ ਦੇ ਵਾਸਤੇ ਗੁਰੂ ਅੰਗਦ ਸਾਹਿਬ ਸੰਗੀਤ ਅਕੈਡਮੀ ਇੱਥੇ ਚੱਲਣੀ ਹੈ, ਜਿੱਥੇ ਛੋਟੇ ਬੱਚਿਆਂ ਨੂੰ ਆਪਾਂ ਗੁਰੂ ਦੇ ਨਾਲ ਜੋੜਨਾ ਹੈ, ਸ਼ਬਦ ਦੇ ਨਾਲ ਜੋੜਨਾ ਹੈ। ਤੇ ਇਹ ਗੁਰਦੁਆਰਾ ਸੰਗਤ ਦੀ ਮੰਗ ਸੀ, ਸੰਗਤ ਨੂੰ ਚਾਹੀਦਾ ਸੀ ਇੱਥੇ ਨੇੜੇ ਕੋਈ ਗੁਰਦੁਆਰਾ ਹੋਵੇ ਜਿੱਥੇ ਆਪਣੇ ਬੱਚਿਆਂ ਨੂੰ ਅਸੀਂ ਗੁਰੂ ਦੇ ਨਾਲ ਜੋੜ ਸਕੀਏ। ਤੇ ਸੰਗਤ ਦੀ ਜਿਹੜੀ ਮੰਗ ਨੂੰ ਮੁੱਖ ਰੱਖਦੇ ਹੋਏ ਇੱਥੇ ਆਪਾਂ ਗੁਰੂ ਮਹਾਰਾਜ ਜੀ ਦਾ ਅਸਥਾਨ ਬਣਾਇਆ ਹੈਗਾ। ਤੇ ਗੁਰਦੁਆਰਾ ਗੁਰੂ ਮਿਲਾਪ ਜਿਹੜਾ ਬਣਿਆ ਹੈ, ਇਹ ਗੁਰੂ ਮਿਲਾਪ ਆਰਗੇਨਾਈਜੇਸ਼ਨ ਜਿਹੜੀ ਇੰਡੀਆ ਦੇ ਵਿੱਚ ਵੀ 300 ਬੱਚਿਆਂ ਦੀ ਸੇਵਾ ਕਰਦੀ ਪਈ ਹੈ। ਸਿੱਖੀ ਸਿੱਖਿਆ ਗੁਰੂ ਵਿਚਾਰ ਅਕੈਡਮੀ ਪਿੰਡ ਲੇਵਾਰੀ ਅਲਵਰ ਰਾਜਸਥਾਨ ਦੇ ਵਿੱਚ ਜਿਹੜੇ ਸ਼ਿਕਲੀਗਰ, ਰਾਏ ਸਿੱਖ, ਮਜ਼੍ਹਬੀ ਸਿੱਖਾਂ ਦੇ ਗੁਰਸਿੱਖ ਪਿਆਰੇ ਬੱਚਿਆਂ ਨੂੰ ਉਹ ਸਾਰੀ ਜਿਹੜੀ ਸੇਵਾ ਇਸ ਆਰਗੇਨਾਈਜੇਸ਼ਨ ਤੋਂ ਚੱਲ ਰਹੀ ਸੀ। ਤੇ ਇਸ ਆਰਗੇਨਾਈਜੇਸ਼ਨ ਨੂੰ ਮਹਿਸੂਸ ਹੋਇਆ ਕਿ ਇੱਥੇ ਵੀ ਆਪਾਂ ਬੱਚਿਆਂ ਦੇ ਨਾਲ ਜੋੜੀਏ ਗੁਰੂ ਨਾਲ ਤੇ ਇਹਨਾਂ ਬੱਚਿਆਂ ਦਾ ਕੰਟੈਕਟ ਉਹਨਾਂ ਬੱਚਿਆਂ ਦੇ ਨਾਲ ਕਰਵਾਈਏ।
ਤਾਂ ਜੋ ਉਹਨਾਂ ਬੱਚਿਆਂ ਵਿੱਚ ਉਤਸ਼ਾਹ ਪੈਦਾ ਹੋਵੇ ਕਿ ਹਾਂ ਵੀ ਸਾਡੀ ਬਾਂਹ ਫੜਨ ਵਾਸਤੇ ਕੋਈ ਹੈਗੇ ਨੇ। ਤੇ ਇਸ ਕੰਮ ਦੇ ਵਿੱਚ, ਇਸ ਸੇਵਾ ਦੇ ਵਿੱਚ, ਇਹ ਜਿਹੜਾ ਅਸੀਂ ਲੰਗਰ ਲਾਇਆ ਹੈਗਾ, ਐਜੂਕੇਸ਼ਨ ਦਾ ਲੰਗਰ ਲਾਇਆ ਹੈਗਾ, ਤੇ ਇਸ ਅਸਥਾਨ ਤੇ ਉਹਨਾਂ ਬੱਚਿਆਂ ਵਾਸਤੇ ਸੇਵਾ ਚੱਲੇਗੀ।
ਇੱਥੇ ਵੀ ਐਜੂਕੇਸ਼ਨ ਦਿੱਤੀ ਜਾਵੇਗੀ?
ਹਾਂਜੀ, ਇੱਥੇ ਗੁਰੂ ਮਹਾਰਾਜ ਜੀ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਸ਼ਬਦ ਦੀ ਐਜੂਕੇਸ਼ਨ ਹੈ ਉਹ ਇੱਥੇ ਦਿੱਤੀ ਜਾਏਗੀ। ਕੀਰਤਨ, ਤਬਲਾ, ਹੋਰ ਤੰਤੀ ਸਾਜ਼ਾਂ ਦੀ ਤੇ ਗੁਰ ਸ਼ਬਦ ਦੀ ਵਿਚਾਰ ਦੀ, ਤੇ ਇਹ ਸਾਰਾ ਜਿਹੜਾ ਉਪਰਾਲਾ ਚੱਲ ਰਿਹਾ ਮੇਰਾ ਪਿਆਰਾ ਵੀਰ ਬੜੀ ਦੂਰ ਤੋਂ, ਮਤਲਬ ਕਿ ਜਿਵੇਂ ਕਹਿੰਦੇ ਨੇ ਕਿ ਵਿਛੜੇ ਭਰਾ ਜਿਵੇਂ ਵਿਛੜੇ ਵੀਰ ਹਰਪਾਲ ਸਿੰਘ ਜੀ, ਜਿਹੜਾ ਪੂਰੀ ਫੈਮਿਲੀ ਜਿਹੜੀ ਉਹ ਇਸ ਗੁਰੂ ਮਿਲਾਪ ਆਰਗੇਨਾਈਜੇਸ਼ਨ ਨਾਲ ਜੁੜ ਕੇ ਤੇ ਉੱਥੇ ਇੰਡੀਆ ਵਿੱਚ ਵੀ ਸੇਵਾ ਕਰ ਰਹੇ ਹਾਂ। ਤੇ ਇੱਥੇ ਅਸੀਂ ਮਿਲ ਕੇ ਅਸੀਂ ਇਹ ਚਾਹੁੰਦੇ ਹਾਂ ਕਿ ਅਸੀਂ ਇੱਥੋਂ ਪੈਸਾ ਨਹੀਂ ਇਕੱਠਾ ਕਰਨਾ, ਜੋ ਵੀ ਸੰਗਤ ਦਾ ਤਿਲ ਫੁੱਲ ਜੋ ਵੀ ਸੇਵਾ ਆਏਗੀ ਉਹ ਸੰਗਤ ਸਾਡੇ ਕੋਲ ਹਿਸਾਬ ਕਿਤਾਬ ਮੰਗੇ, ਅਸੀਂ ਇੱਥੋਂ ਉਹਨਾਂ ਬੱਚਿਆਂ ਵਾਸਤੇ ਸੇਵਾ ਕਰਾਂਗੇ। ਜਿੰਨਾ ਵੱਧੋ ਵੱਧ ਸੰਗਤ ਸਾਨੂੰ ਸੇਵਾ ਦੇਗੀ, ਅਸੀਂ ਵੱਧ ਤੋਂ ਵੱਧ ਉਹਨਾਂ ਬੱਚਿਆਂ ਨੂੰ ਅਸੀਂ ਉੱਥੇ ਸੇਵਾ ਦੇਵਾਂਗੇ ਜੀ।
ਤੁਸੀਂ ਇੱਥੇ ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਜਿਸ ਕਾ ਕਾਰ ਇਤਨੀ ਕੀਆ ਮਾਨਸ ਕਿਆ ਵਿਚਾਰਾ ਰਾਮ। ਸਤਿਗੁਰੂ ਨੇ ਅਪਾਰ ਕਿਰਪਾ ਕੀਤੀ ਹੈ, ਸੰਗਤ ਵਧਾਈ ਦੇ ਪਾਤਰ ਹੈ ਜੀ। ਇੱਥੇ ਜੋ ਵੀਰ ਜੀ ਉਪਰਾਲਾ ਕਰ ਰਹੇ ਨੇ, ਬਹੁਤ ਵੱਡਾ ਉੱਚਾ ਉਪਰਾਲਾ ਕਰ ਰਹੇ ਆ। ਤੇ ਇਹ ਸਾਰੀ ਸੇਵਾ ਜਿਹੜੀ ਹੈ, ਇਹ ਗੁਰੂ ਮਿਲਾਪ ਸੰਗਤ ਆਰਗੇਨਾਈਜੇਸ਼ਨ ਦੀ ਸੇਵਾ ਜਿਹੜੀ ਸਾਰੀ ਇਹ ਇੰਡੀਆ ਬੱਚਿਆਂ ਦਾ, ਜੋ ਆਪਾਂ ਪਿਛੜੇ ਇਲਾਕੇ ਜਿਹੜੇ ਸੀ, ਪਿਛੜੇ ਬੱਚੇ ਜਿਹੜੇ ਅੱਜ ਕੱਲ੍ਹ ਜਿਹੜੇ ਮਤਲਬ ਕੋਈ ਉਹਨਾਂ ਦੀ ਬਾਂਹ ਨਹੀਂ ਫੜ ਰਿਹਾ, ਤੇ ਖਾਸ ਕਰ ਰਾਜਸਥਾਨ ਵਿੱਚ ਜਦੋਂ ਵੀਰ ਜੀ ਨੇ ਸਕੂਲ ਤਿਆਰੀ ਕੀਤੀ ਹੈ ਜਾਰੀ, ਇਹਦਾ ਸਾਰਾ ਦੇਖਾ ਹੀ ਪ੍ਰਵਾਨ ਕਹਿਣੇ ਕੋਈ ਸ਼ੋਭਾ ਨਹੀਂ, ਦੇਖਾ ਹੀ ਪ੍ਰਵਾਨ ਮਹਾਰਾਜ ਕਹਿੰਦੇ ਨੇ ਸਤਿਗੁਰੂ ਦਾ ਪਾਰ ਬਚਨ ਨੇ ਸਤਿਗੁਰੂ ਦੇ। ਤੇ ਸਾਰੀ ਸੰਗਤ ਦੀ ਆਪਣਾ ਸਭ ਦਾ ਵੀਰਾਂ ਦਾ ਫਰਜ਼ ਬਣਦਾ ਹੈ ਕਿ ਉੱਥੇ ਇੱਕ ਇੱਕ ਬੱਚਾ ਆਪਾਂ ਅਡਾਪਟ ਕਰ ਲਈਏ ਨਾ, ਤੇ ਪਰਮਾਤਮਾ ਕਰੇ ਬੜੀ ਕਿਰਪਾ ਅਪਾਰ ਉਹਦੀ ਅਸ਼ੀਸ਼ਾਂ ਇੰਨੇ ਬੱਚਿਆਂ ਨੂੰ ਮਿਲਣਗੀਆਂ ਆਪਾਂ ਨੂੰ, ਪਰਿਵਾਰਾਂ ਸਭ ਨੂੰ। ਇਸ ਲਈ ਇੱਕ $20 ਜਿਹੜਾ ਹੈ ਨਾ ਮਹੀਨੇ ਦਾ ਖਰਚਾ ਇੱਕ ਬੱਚੇ ਦਾ ਹੈ। ਤੇ ਆਪਾਂ ਸਾਰੇ ਇੱਥੇ ਗੁਰੂ ਸਾਹਿਬ ਨੇ ਬੜੀ ਅਪਾਰ ਕਿਰਪਾ ਕੀਤੀ ਹੈ, ਸਾਰੇ ਬਿਜ਼ਨਸ ਨੇ ਚੱਲਦੇ ਸਭ ਦੇ ਸਭ ਮਤਲਬ ਇੱਥੇ ਮਹਾਰਾਜ ਨੇ ਸੋਹਣੀ ਰੋਟੀ ਬਖਸ਼ੀ ਸਭ ਨੂੰ। ਇਹ ਸਿਰਫ ਇੱਕ $20 ਬੰਦਾ, ਇੱਕ ਬੰਦਾ $20 ਇੱਕ ਬੱਚੇ ਨੂੰ ਸੰਭਾਲ ਲਏ ਉੱਥੇ ਨਾ, ਤੇ ਮੇਰੇ ਖਿਆਲ ਕੋਈ ਇੰਡੀਆ ਦੇ ਵਿੱਚ ਕਿਸੇ ਭੁੱਖ ਬੱਚੇ ਨੂੰ ਰਹਿ ਨਹੀਂ ਜਾਂਦੀ ਕਿਸੇ ਨੂੰ।
ਸੋ ਜਿੱਦਾਂ ਕਿ ਸੰਗਤ ਦੀ ਲੋੜ ਨੂੰ ਦੇਖਦੇ ਹੋਏ ਗੁਰਦੁਆਰਾ ਗੁਰੂ ਮਿਲਾਪ ਇੱਥੇ ਖੋਲ੍ਹਿਆ ਗਿਆ, ਸਾਡੀਆਂ ਸ਼ੁਭ ਇੱਛਾਵਾਂ ਇਹਨਾਂ ਦੇ ਨਾਲ ਨੇ। ਇਸ ਦੇ ਨਾਲ ਨਾਲ ਇੱਥੇ ਸਿੱਖੀ ਧਰਮ ਨਾਲ ਜੁੜੀ ਜਿਹੜੀ ਆ ਸਿੱਖਿਆ ਵੀ ਬੱਚਿਆਂ ਨੂੰ ਦਿੱਤੀ ਜਾਵੇਗੀ। ਇਹ ਬਹੁਤ ਵੱਡਾ ਇੱਕ ਉਪਰਾਲਾ ਹੈ। Kumar Sanjeev, PTC news, Fresno, California.
California ਦੇ ਫਰਜ਼ੀਨੋ ਸ਼ਹਿਰ ਵਿਖੇ ਸਮਾਜ ਸੇਵੀ ਜਥੇਬੰਦੀ ਗੁਰੂ ਮਿਲਾਪ ਦੇ ਵੱਲੋਂ ਨਵਾਂ ਗੁਰਦੁਆਰਾ ਸਾਹਿਬ ਸੰਗਤ ਨੂੰ ਸਮਰਪਿਤ ਕੀਤਾ ਗਿਆ ਹੈ। ਇਸ ਮੌਕੇ ਨਵੇਂ ਖੁੱਲੇ ਗੁਰੂ ਮਿਲਾਪ ਗੁਰਦੁਆਰਾ ਸਾਹਿਬ ਵਿਖੇ ਧਾਰਮਿਕ ਸਮਾਗਮ ਆਯੋਜਿਤ ਕੀਤਾ ਗਿਆ, ਜਿਸ ਦੇ ਵਿੱਚ ਜਿੱਥੇ ਪੰਥ ਦੇ ਉੱਘੇ ਰਾਗੀ ਜਥਿਆਂ ਦੇ ਵੱਲੋਂ ਸ਼ਬਦ ਗਾਇਨ ਕੀਤਾ, ਉੱਥੇ ਹੀ ਬੱਚਿਆਂ ਦੇ ਵੱਲੋਂ ਸ਼ਬਦ ਰਾਹੀਂ ਵਾਹਿਗੁਰੂ ਦਾ ਨਾਮ ਜਪਿਆ ਗਿਆ। ਇਸ ਮੌਕੇ ਕਥਾਵਾਚਕ ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ ਵੀ ਮੌਕੇ ਦੇ ਉੱਤੇ ਪੁੱਜੇ ਤੇ ਉਹਨਾਂ ਨੇ ਵੀ ਕਥਾ ਦੇ ਰਾਹੀਂ ਸੰਗਤ ਨੂੰ ਨਿਹਾਲ ਕੀਤਾ, ਗੁਰ ਇਤਿਹਾਸ ਸਾਂਝਾ ਕੀਤਾ।